ਜੀ ਮੈਮ, ਅੱਜ ਵੂਮਨ ਸੈੱਲ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਜਿਹੜੇ ਕਿ ਮਹਿਲਾਵਾਂ ਨੂੰ ਕੋਈ ਦਿੱਕਤ ਨਾ ਆਵੇ, ਕਿਸੇ ਕੋਈ ਪਰੇਸ਼ਾਨੀ ਨਾ ਆਵੇ?
ਇਹ ਦੇਖੋ, ਵੂਮਨ ਸੈੱਲ ਆਉਣ ਤੋਂ ਪਹਿਲਾਂ ਮੈਂ ਜੇਲ੍ਹ ਵਿਜ਼ਿਟ ਲਈ ਗਈ ਸੀ ਤੇ ਜੇਲ੍ਹ ਦੇ ਅੰਦਰ ਮੈਂ ਸਾਰੀਆਂ ਉੱਥੇ ਜਿਹੜੀਆਂ ਇਨਮੇਟਸ ਨੇ, ਸਾਰਿਆਂ ਨੂੰ ਮਿਲਿਆ। ਬਹੁਤ ਅੱਛਾ ਇੱਕ ਉਹਨਾਂ ਨੇ ਪ੍ਰੋਗਰਾਮ ਵੀ ਅਰੇਂਜ ਕੀਤਾ ਸੀਗਾ ਸਾਡੇ ਲਈ ਔਰ ਮੈਂ ਜ਼ਿਆਦਾਤਰ ਉੱਥੇ ਗਈ ਸੀਗੀ ਕਿ ਵਿਮਨ ਦੇ ਸ- ਅ, ਜੇਲ੍ਹ ਦੇ ਅੰਦਰ ਉਹਨਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਨੇ। ਔਰ ਜਦੋਂ ਮੈਂ ਉਹਨਾਂ ਦੇ ਨਾਲ ਗੱਲ ਕੀਤੀ ਹੈ, ਲੋਕਲ ਦਿੱਕਤਾਂ ਉਹਨਾਂ ਨੂੰ ਕੋਈ ਨਹੀਂ ਸੀ, ਜਿੱਦਾਂ ਕਿ ਖਾਣ ਪੀਣ ਦਾ ਜਾਂ ਕੋਈ ਡਾਕਟਰੀ ਜਿਹੜੀ ਸਹਾਇਤਾ ਚਾਹੀਦੀ ਹੈ, ਉਹਦੀ ਨਹੀਂ ਸੀਗੀ। ਜਿਹੜੇ ਇਸ਼ੂ ਸੀਗੇ ਕਿ ਜਿੰਨੇ ਕੇਸਸ ਸੀ ਉੱਥੇ, ਜ਼ਿਆਦਾਤਰ ਮੈਂ ਦੇਖਿਆ ਉਹ ਐਨਡੀਪੀਐਸ ਐਕਟ ਦੇ ਥੱਲੇ ਸੀ, ਕੁਝ ਸੀਗੇ ਚਾਰ ਸੌ ਵੀਹ ਦੇ ਅੰਦਰ ਔਰ ਦੋ ਚਾਰ ਸੀਗੇ ਜਿਹੜੇ ਡੋਮੈਸਟਿਕ ਵਾਇਲੈਂਸ ਦੇ ਅੰਦਰ। ਹੁਣ ਉਹਦੇ ਲਈ ਉਹ ਚਾਹੁੰਦੇ ਸੀ ਕਿ ਸਾਨੂੰ ਜਿਹੜੇ ਜ਼ਮਾਨਤਾਂ ਛੇਤੀ ਮਿਲਣ, ਲੇਕਿਨ ਐਨਡੀਪੀਐਸ ਐਕਟ ਜਿਹੜਾ ਹੈਗਾ, ਉਹ ਬਹੁਤ ਸਖਤ ਐਕਟ ਹੈ ਔਰ ਇਹਦੇ ਅੰਦਰ ਮੇਰਾ ਖਿਆਲ ਇੱਕ ਇੱਕ ਦੋ ਮਰਡਰ ਕੇਸਸ ਦੇ ਅੰਦਰ ਵੀ ਹੈਗੇ ਸੀ। ਇਸ ਕੇਸਸ ਦੇ ਅੰਦਰ ਜ਼ਮਾਨਤ ਮਿਲਣੀ ਜਾਂ ਉਹਨਾਂ ਨੂੰ ਇਸ ਤਰੀਕੇ ਦੀ ਸਹਾਇਤਾ ਮਿਲਣੀ ਕਿ ਸਾਨੂੰ ਅੱਜ ਹੀ ਛੱਡਿਆ ਜਾਵੇ, ਉਹ ਨਹੀਂ ਹੋ ਸਕਦਾ। ਮਗਰ ਜੇਲ੍ਹ ਦੇ ਤਰਫ ਤੋਂ ਪ੍ਰੋਵਾਈਡ ਕੀਤੀ ਜਾ ਰਹੀ ਹੈ ਹਰ ਤਰ੍ਹਾਂ ਦੀ ਲੀਗਲ ਸਹਾਇਤਾ ਉਹਨਾਂ ਨੂੰ, ਤਾਂ ਕਿ ਅਗਰ ਉਹਨਾਂ ਦੀ ਜਿਹੜੀ ਹੈ ਸੁਣਵਾਈ ਐਟਲੀਸਟ ਜਲਦੀ ਹੋ ਜਾਵੇ ਉੱਥੋਂ। ਹੁਣ ਕਈ ਜਿਹੜੇ ਕੇਸਿਸ ਸੀ ਅੰਡਰ ਟ੍ਰਾਇਲ, ਉਹ ਇੱਕ ਸਾਲ ਤੋਂ ਦੋ ਸਾਲ ਤੋਂ ਚੱਲਦੇ ਆ ਰਹੇ ਸੀਗੇ, ਉਹਨਾਂ ਦੇ ਬਾਰੇ ਚੈੱਕ ਕੀਤਾ। ਫਿਰ ਜਦੋਂ ਉਹਨਾਂ ਨੂੰ ਪੁੱਛਿਆ ਕਿ ਪਰਸਨਲ ਇਸ਼ੂ ਤੁਹਾਨੂੰ, ਮਤਲਬ ਕੋਈ ਅਗਰ ਜਿੱਦਾਂ ਕਿ ਕੋਈ ਡਿਜ਼ੀਜ਼ ਹੈ ਜਾਂ ਉਹਦੇ ਅੰਦਰ ਤੁਹਾਨੂੰ ਕੋਈ ਹੈਲਪ ਚਾਹੀਦੀ ਹੈ, ਜੋ ਗੱਲ ਸਾਹਮਣੇ ਆਈ ਸੀ ਉਹ ਸੀਗੀ ਕਿ ਸਕਿਨ ਡਿਜ਼ੀਜ਼ ਜਿਹੜੀ ਸੀ ਉਹ ਉਹਨਾਂ ਨੂੰ ਹੋ ਰਹੀ ਹੈ। ਜਦੋਂ ਮੈਂ ਡਾਕਟਰ ਦੇ ਨਾਲ ਗੱਲ ਕੀਤੀ ਹੈ, ਇਨ ਹਾਊਸ ਡਾਕਟਰ ਦੇ ਨਾਲ, ਉਹਨਾਂ ਨੇ ਮੈਨੂੰ ਸਾਰੀ ਡਿਟੇਲ ਦਿੱਤੀ ਹੈ ਕਿ ਇਹ ਪ੍ਰੋਵਾਈਡ ਕੀਤਾ ਜਾਂਦਾ ਸਾਰਾ ਕੁਝ, ਲੇਕਿਨ ਸਕਿਨ ਰੈਸ਼ ਜਿਹੜੇ ਹੁੰਦੇ ਨੇ, ਉਹ ਸਭ ਨੂੰ ਪਤਾ ਵੀ ਥੋੜੇ ਇਹ ਫੈਲ ਜਾਂਦੇ ਨੇ। ਉਸ ਦੇ ਲਈ ਕੀ ਉਹਨਾਂ ਨੇ ਸੰਭਾਲ ਕਰਨ ਦੇ ਲਈ ਜਾਂ ਉਹਨੂੰ ਰੋਕਣ ਦੇ ਜਿੰਨੇ ਵੀ ਉਹਨਾਂ ਦੇ ਕੋਸ਼ਿਸ਼ ਕੀਤੀ ਹੈ, ਉਹ ਪੂਰੀ ਹੋ ਰਹੀ ਹੈ ਉੱਥੇ। ਬਾਕੀ ਸਾਰੇ ਇਨਮੇਟਸ ਹੈਪੀ ਸੀ, ਅਦਰਵਾਈਜ਼ ਖਾਣੇ ਪੀਣੇ ਤੋਂ ਉਹਨਾਂ ਦੀ ਕੋਈ ਪ੍ਰੋਬਲਮ ਨਹੀਂ ਸੀ। ਔਰ ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਮੈਂ ਆਪਣਾ ਪਰਸਨਲ ਨੰਬਰ ਵੀ ਛੱਡ ਕੇ ਆਈ ਹਾਂ ਉਹਨਾਂ ਦੇ ਕੋਲ ਕਿ ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈ, ਉਹ ਮੈਨੂੰ ਪਰਸਨਲੀ ਵੀ, ਕਈ ਵਾਰੀ ਹੁੰਦਾ ਹੈ ਕਿ ਜਿਹੜੇ ਇਨਮੇਟਸ ਨੇ ਉਹ ਅ, ਹਿਚਕਦੇ ਨੇ, ਜ਼ਿਆਦਾਤਰ ਨਹੀਂ ਦੱਸ ਸਕਦੇ, ਤਾਂ ਮੈਨੂੰ ਕਦੇ ਵੀ ਕਿਸੇ ਵੀ ਟਾਈਮ ਮੇਰੇ ਫੋਨ ਦੇ ਉੱਤੇ ਗੱਲ ਕਰ ਸਕਦੇ ਨੇ। ਸੋ ਇਹ- ਹਾਂਜੀ, ਦੱਸੋ।
ਜੀ, ਜੇ ਦੇਖਿਆ ਜਾਵੇ ਤਾਂ ਕੁਝ ਲੇਡੀਜ਼ ਜਿਹੜੀਆਂ ਪ੍ਰੈਗਨੈਂਟ ਹੁੰਦੀਆਂ ਨੇ ਜਾਂ ਕੋਈ ਓਲਡ ਏਜ ਦੀਆਂ ਹੁੰਦੀਆਂ ਨੇ, ਕੁਝ ਬਿਮਾਰੀ ਇਸ ਤਰ੍ਹਾਂ ਦੀ ਹੁੰਦੀ ਹੈ, ਸ਼ੂਗਰ ਦੀ ਆਮ ਹੈ, ਤਾਂ ਉਹਨਾਂ ਲਈ ਕੋਈ ਕੁਝ ਖਾਸ ਸੁਵਿਧਾ?
ਜਿਹੜੇ ਗਾਇਨੀ ਡਾਕਟਰ ਹੈ, ਸੌਰੀ, ਗਾਇਨੋਕੋਲੋਜਿਸਟ ਹੈ, ਉਹ ਹਫਤੇ 'ਚ ਦੋ ਵਾਰੀ ਉਹਨਾਂ ਦੇ ਕੋਲ ਆਉਂਦੇ ਨੇ ਔਰ ਪੂਰਾ ਮੈਡੀਕਲ ਚੈੱਕਅਪ ਕੀਤਾ ਜਾਂਦਾ। ਉੱਥੇ ਅਗਰ ਕੋਈ ਲੇਡੀਜ਼ ਹੈ, ਪ੍ਰੈਗਨੈਂਟ ਹੈ, ਡਿਲੀਵਰੀ ਦੀ ਗੱਲ ਹੁੰਦੀ ਹੈ, ਉਹਨਾਂ ਨੂੰ ਬਾਹਰ ਭੇਜਿਆ ਜਾਂਦਾ ਡਿਲੀਵਰੀ ਦੇ ਲਈ ਔਰ ਉਹਦੇ ਜਿਹੜੇ ਬੱਚੇ ਦੇ ਰੱਖਣ ਦੇ ਲਈ, ਮਾਂ ਦੀ ਦੇਖਭਾਲ ਕਰਨ ਲਈ ਸਪੈਸ਼ਲ ਡਾਈਟ ਜਿਹੜੀ ਡਾਕਟਰ ਪ੍ਰਿਸਕ੍ਰਾਈਬ ਕਰਦੇ ਨੇ ਤੇ ਬੱਚੇ ਨੂੰ, ਜਿਹੜਾ ਨਵਾਂ ਬੋਰਨ ਬੇਬੀ ਆ, ਉਹਦੀ ਕੇਅਰ ਕਰਨ ਦੇ ਲਈ ਕ੍ਰੈਸ਼ ਵਗੈਰਾ, ਬਹੁਤ ਅੱਛੇ ਤਰੀਕੇ ਦੀ ਫੈਸਿਲਿਟੀ ਹੈਗੀ ਆ ਉੱਥੇ ਆਲਰੇਡੀ ਔਰ ਲੇਡੀਜ਼ ਨੂੰ ਕੋਈ ਉਸ ਚੀਜ਼ ਦਾ ਕੋਈ ਇਸ਼ੂ ਨਹੀਂ ਸੀਗਾ। ਕੁਝ ਜਿਹੜੇ ਇਨਮੇਟ ਸੀਗੇ, ਮੈਂ ਦੇਖੇ ਦੋ ਤਿੰਨ ਸੀ ਜਿਹੜੇ ਕਿ ਫੋਰਨ ਕੰਟਰੀਜ਼ ਦੇ ਹੈਗੇ ਸੀਗੇ ਉੱਥੇ, ਉਹਨਾਂ ਨੂੰ ਇਹ ਇਸ਼ੂ ਆ ਰਿਹਾ ਸੀ ਕਿ ਸਾਨੂੰ ਜ਼ਮਾਨਤ ਵੀ ਮਿਲ ਸਕਦੀ ਹੈ, ਸਭ ਕੁਝ ਹੋ ਸਕਦਾ, ਲੇਕਿਨ ਸਾਡੀ ਅੰਬੈਸੀ ਜਿਹੜੀ ਸਾਡੀ ਕੰਟਰੀ ਨੂੰ ਅਸੀਂ ਬਿਲੋਂਗ ਕਰਦੇ ਹਾਂ, ਉਹ ਜਿਹੜੀ ਹੈ ਉਹ ਡਿਲੇ ਕਰ ਰਹੀ ਹੈ ਇਹਨਾਂ ਦੇ ਨਾਲ ਕੰਟੈਕਟ ਕਰਨ ਦੇ ਲਈ ਔਰ ਅਸੀਂ ਬਾਹਰ ਛੇਤੀ ਨਹੀਂ ਜਾ ਸਕਦੇ। ਉਹ ਵੀ ਮੈਂ ਜੇਲਰ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਇਹਦੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਹਾਂ, ਜਿਵੇਂ ਤੁਸੀਂ ਫੋਰਨਰ ਦੀ ਗੱਲ ਕੀਤੀ ਹੈ, ਤਾਂ ਜੇਕਰ ਉਹ ਅਪਲਾਈ ਕਰਨ ਜਾਂ ਆਪਣੀ ਅਰਜ਼ੀ ਦੇਣ ਤਾਂ ਉਹਨਾਂ ਨੂੰ ਕੁਝ ਰਿਆਇਤ ਹੁੰਦੀ ਹੈ ਜਿਵੇਂ ਆਮ ਇੱਥੋਂ ਦੇ ਇੰਡੀਅਨ ਨਾਲੋਂ foreigner ਦੀ?
No, no, there is no difference ਕਿ ਫੋਰਨਰ ਹੈਗਾ ਤੇ ਉਹਨੂੰ ਘੱਟ ਮਿਲੇਗੀ ਤਾਂ ਜਿਹੜਾ ਲੋਕਲ ਹੈ ਉਹਨੂੰ ਜ਼ਿਆਦਾ ਮਿਲੇਗੀ, ਬਿਲਕੁਲ ਨਹੀਂ। Law is same for everybody ਤੇ ਉਹਦੇ 'ਚ ਕੋਈ ਰਿਆਇਤ ਨਹੀਂ ਹੁੰਦੀ ਹੈ। ਜੋ ਜਿਸ ਤਰੀਕੇ ਦੇ ਕੈਟਾਗਰੀ 'ਚ ਐਕਟ ਹੁੰਦਾ ਆ। ਇਹ ਜਿਹੜੇ ਫੋਰਨ ਵਾਲਾ ਸੀਗਾ, ਇਹਦਾ ਵੀ ਮੈਂ ਦੇਖਿਆ ਕਿ ਇਹਨਾਂ ਦਾ ਇੱਕ ਐਨਡੀਪੀਐਸ ਦੇ ਥੱਲੇ ਹੀ ਸੀਗਾ ਔਰ ਇੱਕ ਹੋਰ ਜਿਹੜਾ ਐਕਟ ਸੀ, ਉਹ ਸ਼ਾਇਦ ਚਾਰ ਸੌ ਵੀਹ ਦਾ ਜਾਂ ਕਿਸੇ ਚੀਜ਼ ਦਾ ਹੈਗਾ ਸੀਗਾ ਉਹਦਾ case. So there were two foreign nationals in there ਔਰ ਇਹ ਦਾ ਕੇਸ ਉਸੇ ਤਰੀਕੇ ਨਾਲ ਹੈਂਡਲ ਹੋਏਗਾ ਜਿਸ ਤਰੀਕੇ ਦੇ ਨਾਲ ਅਗਰ ਲੋਕਲ ਹੈ ਉਹਦੇ 'ਚ ਇਸੇ ਤਰੀਕੇ ਨਾਲ ਹੁੰਦਾ। ਮਗਰ ਜਿਹੜੇ ਲੇਡੀਜ਼ ਉੱਥੇ ਕੁਝ ਬਹੁਤ ਬਜ਼ੁਰਗ ਸੀ, ਪਚਾਸੀ ਉਸ ਤੋਂ ਵੀ ਸ਼ਾਇਦ ਉੱਪਰ ਏਜ ਦੀਆਂ, ਉਹਨਾਂ ਦੀ ਇੱਕ ਰਿਕੁਐਸਟ ਸੀਗੀ ਕਿ ਸ਼ਾਇਦ ਜਦੋਂ ਵੀ ਕੋਈ ਕੇਸ ਪੁਲਿਸ ਕਰਦੀ ਹੈ ਤਾਂ ਅਸੀਂ ਸਾਨੂੰ ਵੀ ਨਾਲ ਚੱਕ ਲਿਆ ਜਾਂਦਾ ਹੈ, ਲੇਕਿਨ ਇਹ ਪੁਲਿਸ ਇਨਵੈਸਟੀਗੇਸ਼ਨ ਦੇ ਉੱਤੇ ਡਿਪੈਂਡ ਕਰਦਾ ਕਿ ਉਹ ਇਨਵੋਲਵ ਸੀ ਜਾਂ ਨਹੀਂ ਸੀ। ਸੋ ਆਫਟਰ ਦਾ ਇਨਵੈਸਟੀਗੇਸ਼ਨ ਜਿਹੜੀ ਵੀ ਅੱਗੇ ਤੱਥ ਸਾਹਮਣੇ ਆਉਂਦੇ ਨੇ, ਫਿਰ ਉਹਨਾਂ ਦੇ ਹਿਸਾਬ ਦੇ ਨਾਲ ਹੀ ਉਹਨਾਂ ਦੀ ਕਾਰਵਾਈ ਅੱਗੇ ਹੁੰਦੀ ਹੈ। ਮਗਰ ਲੇਡੀਜ਼ ਜਿਹੜੀਆਂ, ਮੈਂ ਹਮੇਸ਼ਾ ਆਪਣੀ ਤਰਫ ਤੋਂ ਇੱਕ ਇਮੋਸ਼ਨਲ ਐਂਗਲ ਜ਼ਰੂਰ ਰੱਖਦੀ ਹਾਂ ਕਿ ਇਸ ਉਮਰ ਦੇ ਵਿੱਚ ਜਦੋਂ ਲੇਡੀਜ਼ ਆਉਂਦੀਆਂ ਨੇ, ਉਹਨਾਂ ਨੂੰ ਕੁਝ ਸਪੈਸ਼ਲ ਸ਼ਾਇਦ ਰਿਆਇਤ ਦੇਣੀ ਹੁੰਦੀ ਚਾਹੀਦੀ ਹੈ।
ਹਾਂ, ਜਿਵੇਂ ਤੁਸੀਂ ਐਨ ਡੀ ਪੀ ਐਸ ਦੀ ਗੱਲ ਕੀਤੀ ਹੈ, ਕੁਝ ਦੇਖਿਆ ਗਿਆ ਕਿ ਅਕਸਰ ਹੀ ਅ, ਨੌਜਵਾਨ ਜਿਹੜੇ ਉਹਨਾਂ ਦੇ ਹਸਬੈਂਡ ਨੇ ਉਹ ਕੰਮ ਕਰਦੇ ਨੇ, ਪਰ ਕਰਵਾਉਂਦੇ ਆਪਣੀ ਲੇਡੀ ਵਾਈਫ ਜਰੀਏ, ਜਿਨ੍ਹਾਂ ਕਰਕੇ ਉਹਨਾਂ ਨੂੰ ਜੇਲ੍ਹਾਂ ਭੁਗਤਣੀ ਪੈਂਦੀ ਹੈ।
ਤਕਰੀਬਨ ਇਹ ਆ ਜਾਂਦਾ ਕਿ ਮੇਰੇ ਹਸਬੈਂਡ ਸੀ, ਉਹ ਕੰਮ ਕਰਦੇ ਸੀ, ਸਾਨੂੰ ਨਾਲ ਚੱਕ ਲਿਆ। ਮਗਰ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੁੰਦਾ ਜੀ ਕਿ whether family is involved or not involved। ਉਹ ਪੁਲਿਸ ਆਪਣੀ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਫੈਕਟ ਜਿਹੜੇ ਸਾਹਮਣੇ ਆਉਂਦੇ ਨੇ।
ਮਹਿਲਾਵਾਂ ਨੂੰ ਕੀ ਕਹੋਗੇ ਕਿ ਪਿਛਲੇ ਦਿਨ ਵੀ ਇੱਕ ਕੇਸ ਸਾਹਮਣੇ ਆਈ, ਇੱਕ ਪਰਿਵਾਰ ਦੇ ਵਿੱਚ ਉਹਨਾਂ ਦੀਆਂ ਲੜਕੀਆਂ ਵੀ ਔਰ ਉਹਨਾਂ ਦਾ ਲੇਡੀ ਜਿਹੜੇ ਮਹਿਲਾਵਾਂ ਸੀ, ਉਹ ਸਾਰੇ ਨਸ਼ੇ ਵਿੱਚ ਸ਼ਾਮਲ ਸੀ। ਸੋ ਉਹਨਾਂ ਦਾ ਘਰ ਵੀ ਜਿਹੜਾ ਅ, ਢਾਇਆ ਗਿਆ। ਸੋ ਜਿਹੜੀਆਂ ਮਹਿਲਾਵਾਂ ਨੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਇੱਦਾਂ ਕਿ ਸਰਕਾਰ ਇਸ ਟਾਈਮ ਦੇ ਉੱਤੇ ਨਸ਼ੇ ਵਿਰੁੱਧ ਜਿਹੜਾ ਆ ਇਹ ਮੁਹਿੰਮ ਚੱਲੀ ਹੋਈ ਹੈ ਔਰ ਨਸ਼ਿਆਂ ਕਰਕੇ ਹੀ ਜਿਹੜਾ ਪੰਜਾਬ ਦੀ ਜਵਾਨੀ ਖਰਾਬ ਹੋ ਰਹੀ ਹੈ, ਨਸ਼ਿਆਂ ਕਰਕੇ ਹੀ ਜਿਹੜਾ ਇਹ ਘਰ ਬਰਬਾਦ ਹੋ ਰਹੇ ਨੇ। ਇਸ ਨੂੰ ਠੱਲ੍ਹ ਪਾਉਣਾ ਬਹੁਤ ਜ਼ਰੂਰੀ ਹੈ। ਅਗਰ ਅਸੀਂ ਆਪਣੇ ਨੌਜਵਾਨਾਂ ਨੂੰ ਜਾਂ ਆਪਣੀ ਬੱਚਿਆਂ ਨੂੰ ਇੱਕ ਸੇਫ ਜਗ੍ਹਾ ਦੇ ਸਕਦੇ ਹਾਂ, ਇੱਕ ਸੇਫ ਫਿਊਚਰ ਦੇ ਸਕਦੇ ਹਾਂ, ਔਰ ਇਹਦੇ ਲਈ ਤਾਂ ਇਹੀ ਹੈ ਕਿ ਅਗਰ ਕੋਈ ਇਸ 'ਚ ਫੜਿਆ ਜਾਂਦਾ ਹੈ, it's a very serious crime. ਇਹਦੇ ਅੰਦਰ ਐਸਕੇਪ ਕਰਨਾ ਬਹੁਤ ਮੁਸ਼ਕਿਲ ਹੈ। ਔਰ ਨਸ਼ੇ ਤਸਕਰੀ ਜਿਹੜੇ ਕਰਦੇ ਨੇ, ਉਹਨਾਂ ਉੱਤੇ ਤੇ ਸਭ ਨੂੰ ਪਤਾ ਕਿ ਅਸੀਂ ਰੋਜ਼ ਹੀ ਨਿਊਜ਼ਪੇਪਰ 'ਚ ਪੜ੍ਹਦੇ ਹਾਂ ਕਿ ਘਰ ਵੀ ਢਾਏ ਜਾ ਰਹੇ ਨੇ, ਹਰ ਤਰੀਕੇ ਦੇ ਮੈਜਰਸ ਜਿਹੜੇ ਨੇ ਅਪਣਾਏ ਜਾ ਰਹੇ ਨੇ। ਇਸ ਟਾਈਮ ਪੰਜਾਬ ਦੇ ਅੰਦਰ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਮੁਹਿੰਮ ਬਹੁਤ ਤੇਜ਼ ਹੈ ਔਰ ਇੱਕ ਹੀ ਸਰਕਾਰ ਦਾ ਇੱਕ ਟੀਚਾ ਹੈ ਕਿ ਇਸ ਨੂੰ ਜੜ੍ਹ ਤੋਂ ਖਤਮ ਕਰਨਾ।